ਹਾਂਜੀ, ਆਪਾਂ ਜੀ ਇਹ ਮੂੰਗਫਲੀ ਦੀ ਬਰਫੀ ਬਣਾਈ ਆ, ਜਿਹੜੀ ਕਿ ਬਹੁਤ ਹੀ ਵਧੀਆ ਬਣੀ ਹੈਗੀ ਆ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਆ, ਇਹਦਾ ਟੈਕਸਚਰ ਬਹੁਤ ਹੀ ਵਧੀਆ। ਦੇਖੋ ਜੀ, ਇਹ ਕਾਜੂ ਕਤਲੀ ਵਰਗੀ ਸੇਮ ਹੀ ਬਣੀ ਹੈਗੀ। ਤੁਹਾਨੂੰ ਪਤਾ ਹੀ ਆ, ਮੂੰਗਫਲੀ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦੀ ਆ। ਦੇਖੋ ਜੀ, ਇਹਦਾ ਟੈਕਸਚਰ ਵੀ ਇਦਾਂ ਬਹੁਤ ਜ਼ਿਆਦਾ ਵਧੀਆ ਹੈਗਾ, ਸਵਾਦਿਸ਼ਟ ਬਣੀ ਹੈਗੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਰਹੋ। ਅੱਜ ਹੀ ਆਪਾਂ ਬਣਾਉਣ ਲੱਗੇ ਹਾਂ ਬਰਫੀ। ਆਪਾਂ ਜੀ ਬਰਫੀ ਬਣਾਉਣ ਲਈ ਜਿਹੜਾ ਸਮਾਨ ਲਿਆ ਹੈਗਾ, ਇਹ ਜੀ ਆਪਾਂ ਪੀਨਟ ਲਿਆ ਆ, ਇਹ ਆਪਾਂ ਮੈਜਰ ਕੀਤਾ, ਇਹ 2 ਕੱਪ ਹੈਗੇ ਆ। ਤੁਸੀਂ ਮਿਣ ਕੇ ਕੋਈ ਕੱਪ ਜਾਂ ਕੌਲੀ ਮਿਣ ਲੈਣਾ ਹੈਗਾ। ਤੇ 2 ਕੱਪ ਮੂੰਗਫਲੀ ਦੇ ਹੈਗੇ ਆ। ਇਹਦੇ ਵਿੱਚ ਜੀ ਇਹ 1 ਕੱਪ ਆਪਾਂ ਸ਼ੂਗਰ ਦਾ ਪਾਵਾਂਗੇ ਤੇ 1 ਚਮਚਾ ਆਪਾਂ ਦੇਸੀ ਘਿਓ ਦਾ ਪਾਉਣਾ ਹੈਗਾ, ਥੋੜ੍ਹਾ ਜਿਹਾ ਆਪਾਂ ਇਲਾਇਚੀ ਪਾਊਡਰ ਪਾਵਾਂਗੇ। ਆਪਾਂ ਜੀ ਹੁਣ ਜਿਹੜੀ ਹੈਗੀ ਆਪਣੀ ਮੂੰਗਫਲੀ, ਇਹਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲੈਣਾ ਹੈਗਾ ਆ, ਕਿਉਂਕਿ ਫਿਰ ਇਹ ਥੋੜ੍ਹੀ ਰੋਸਟ ਹੋ ਜਾਂਦੀ ਹੈ ਤਾਂ ਵਧੀਆ ਹੋ ਜਾਂਦੀ ਹੈਗੀ ਹੈ। 2 ਕੱਪ ਹੈਗੇ ਜੀ ਮੂੰਗਫਲੀ ਦੇ। ਜੇ ਤੁਹਾਡੇ ਕੋਲ ਸਾਬਤ ਮੂੰਗਫਲੀ ਹੈਗੀ ਆ, ਉਹ ਵੀ ਤੁਸੀਂ ਛਿਲਕਾ ਉਹਦਾ ਉਤਾਰ ਸਕਦੇ ਆ, ਉਹਨੂੰ ਭੁੰਨ ਕੇ ਥੋੜ੍ਹਾ ਜਿਹਾ। ਜਿਹੜੀ ਵੀ ਆਪਣੇ ਕੋਲ ਘਰ ਦੇ ਵਿੱਚ ਹੁੰਦੀ, ਆਪਾਂ ਉਹਦੀ ਜੀ ਇਹ ਸਵੀਟ ਬਣਾ ਸਕਦੇ ਹਾਂ, ਬਹੁਤ ਹੀ ਵਧੀਆ ਤੇ ਬਹੁਤ ਸਵਾਦਿਸ਼ਟ ਬਣਦੀ ਹੈਗੀ ਆ। ਇਹਨੂੰ ਆਪਾਂ ਰੋਸਟ ਕਰ ਲੈਣਾ, ਰੋਸਟ ਕਰਕੇ ਠੰਡਾ ਕਰਕੇ ਤੇ ਆਪਾਂ ਜੀ ਇਹਨੂੰ ਪੀਸ ਲੈਣਾ ਹੈਗਾ, ਪਾਊਡਰ ਬਣਾ ਲੈਣਾ। ਮੂੰਗਫਲੀ ਜੀ ਆਪਣੀ ਹੁਣੇ ਰੋਸਟ ਹੋ ਗਈ ਆ, ਬਹੁਤ ਵਧੀਆ ਨਾਈਸ ਖੁਸ਼ਬੂ ਆਉਂਦੀ ਹੈਗੀ ਆ। ਹੁਣ ਆਪਾਂ ਇਹਨੂੰ ਠੰਡਾ ਕਰ ਲੈਣਾ। ਜੇ ਕੋਈ ਆਪਣਾ ਇੱਦਾਂ ਛਿਲਕੇ ਵਾਲਾ ਹੈਗਾ ਆ ਪੀਸ ਇਹਦੇ ਵਿੱਚ, ਤਾਂ ਆਪਾਂ ਉਹਦਾ ਛਿਲਕਾ ਇੱਦਾਂ ਉਤਾਰ ਕੇ ਕੱਢ ਸਕਦੇ ਹਾਂ। ਹੁਣ ਆਪਾਂ ਇਹਨੂੰ ਜੀ ਗ੍ਰਾਈਂਡ ਕਰਕੇ ਤੇ ਇਹਦਾ ਪਾਊਡਰ ਬਣਾ ਲੈਣਾ ਹੈਗਾ। ਆਪਣਾ ਜੀ ਜਿਹੜਾ ਪੀਨਟ ਹੈਗਾ ਆ, ਮੂੰਗਫਲੀ, ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ। 1 ਕੱਪ ਮੈਂ ਆਲਰੇਡੀ ਪਾ ਦਿੱਤਾ ਹੈਗਾ, 1 ਕੱਪ ਆਪਾਂ ਹੋਰ, ਇਹ 2 ਕੱਪ ਮੈਜਰ ਕੀਤੇ ਹੈਗੇ ਆ। ਹੁਣ ਆਪਾਂ ਇਹਦਾ ਪਾਊਡਰ ਬਣਾ ਲੈਣਾ ਗ੍ਰਾਈਂਡ ਕਰਕੇ। ਹਾਂਜੀ, ਆਪਾਂ ਜੀ ਜਿਹੜਾ ਪੀਨਟ ਹੈਗਾ, ਇਹਨੂੰ ਆਪਾਂ ਥੋੜ੍ਹਾ ਦਰਦਰਾ ਜਿਹਾ ਪਾਊਡਰ ਹੀ ਇਦਾਂ ਦਾ ਬਣਾਇਆ ਹੈਗਾ ਆ। ਤੇ ਹੁਣ ਆਪਾਂ ਜੀ ਇਹਦੀ ਜਿਹੜੀ ਚਾਸ਼ਣੀ ਬਣਾਉਣੀ ਆ, ਸ਼ੂਗਰ ਸਿਰਪ ਜਿਹੜਾ ਹੈਗਾ ਆ ਆਪਣੇ ਕੋਲ ਜੀ, ਇਹ 1 ਕੱਪ ਜਿਹੜਾ ਹੈਗਾ ਸ਼ੂਗਰ ਦਾ ਆ। ਜਿੰਨੀ ਸ਼ੂਗਰ ਆ, ਹਾਂਜੀ, ਉਹਦਾ ਅੱਧਾ ਆਪਾਂ ਪਾਣੀ ਪਾਉਣਾ ਹੈਗਾ ਆ। ਅੱਧਾ ਕੱਪ ਆਪਾਂ ਇਹਦੇ ਵਿੱਚ ਪਾਣੀ ਦਾ ਪਾਉਣਾ ਹੈਗਾ ਆ। ਹੁਣ ਆਪਾਂ ਇਹਨੂੰ ਜਿੱਦਾਂ ਉਬਾਲਾ ਦੇਣਾ, ਪਕਾਉਣਾ ਹੈਗਾ ਆ, ਤੇ ਫਿਰ ਆਪਾਂ ਹਲਕੀ ਜਿਹੀ ਇੱਕ ਤਾਰ ਦੀ ਇਹਦੀ ਜਦੋਂ ਸਟਿੱਕੀ ਜਿਹੀ ਹੋ ਜਾਂਦੀ ਹੈ, ਚਿਪਚਿਪੀ ਜਿਹੀ ਚਾਸ਼ਣੀ ਬਣਾਉਣੀ ਹੈਗੀ ਆ। ਹਿਲਾਈ ਜਾਣਾ ਇਹਨੂੰ ਆਪਾਂ। ਆਪਣੀ ਜੀ ਚਾਸ਼ਣੀ ਜਿਹੜੀ, ਇਹਨੂੰ ਉਬਾਲਾ ਆ ਗਿਆ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਆਪਣੇ ਕੋਲ ਇਲਾਇਚੀ ਪਾਊਡਰ ਹੈ, ਇਹ ਪਾ ਦੇਣਾ ਹੈਗਾ, ਇਹ ਪਾ ਕੇ ਮਿਲਾ ਦੇਣਾ ਹੈ। ਜੇ ਤੁਸੀਂ ਨਹੀਂ ਵੀ ਪਾਉਣਾ, ਇਹਨੂੰ ਸਕਿਪ ਕਰ ਸਕਦੇ ਆ। ਹਾਂਜੀ, ਹੁਣ ਆਪਾਂ ਇਹਨੂੰ ਚੈੱਕ ਕਰਕੇ ਦੇਖਣਾ ਹੈ, ਆਪਣੀ ਇੱਕ ਤਾਰ ਬਣ ਗਈ ਹੈਗੀ ਹੈ।
ਹਾਂਜੀ, ਆਪਾਂ ਇੱਦਾਂ ਸਪੈਚੂਲਾ ਤੋਂ ਲਾ ਕੇ ਥੋੜ੍ਹਾ ਠੰਡਾ ਕਰਕੇ ਇਹਨੂੰ ਚੈੱਕ ਕਰਨਾ ਹੈਗਾ ਆ। ਹਾਂਜੀ, ਇੱਦਾਂ ਆਪਣੀ ਦੇਖੋ ਜੀ ਇੱਕ ਤਾਰ ਬਣਨੀ ਚਾਹੀਦੀ, ਹਲਕੀ ਜਿਹੀ ਜਿਹੜੀ ਹੈਗੀ ਆ। ਥੋੜ੍ਹਾ ਜਿਹਾ ਹੋਰ ਕਰਕੇ ਤਾਂ ਆਪਾਂ ਇੱਕ ਵਾਰ ਚੈੱਕ ਕਰਨਾ ਹੈਗਾ। ਆਪਣੀ ਜੀ ਚਾਸ਼ਣੀ ਹੁਣ ਰੈਡੀ ਹੈਗੀ ਹੈ, ਇੱਕ ਤਾਰ ਬਣਦੀ ਹੈ। ਇਹਦੇ ਵਿੱਚ ਜਿਹੜੀ ਆਪਣਾ ਪੀਨਟ ਹੈਗੀ ਆ, ਆਹ ਸਾਰੀ ਆਪਾਂ ਵਿੱਚ ਇਹਦੇ ਪਾ ਦੇਣੀ ਹੈਗੀ ਹੁਣ। ਹਾਂਜੀ, ਬਹੁਤ ਸਲੋ ਹੀਟ ਰੱਖਣੀ ਹੈ ਤਾਂ ਆਪਾਂ ਇਹਨੂੰ ਹਿਲਾਈ ਜਾਣਾ ਹੈ। ਹੁਣ ਇਹਨੂੰ ਸੰਘਣਾ ਕਰਨਾ, ਜਿੱਦਾਂ ਡੋ ਬਣਾਉਣੀ ਹੈਗੀ ਆ। ਹਿਲਾਈ ਜਾਣਾ ਆਪਾਂ ਇਹਨੂੰ ਕੰਟੀਨਿਊ। ਹਾਂਜੀ, ਆਪਣਾ ਜੀ ਜਿਹੜੀ ਹੈਗੀ ਆ ਇਹ ਮੂੰਗਫਲੀ ਹੈਗੀ, ਹੁਣ ਬਹੁਤ ਸੰਘਣਾ ਹੋ ਗਿਆ ਇਹਦਾ ਮਿਸ਼ਰਣ ਜਿਹੜਾ ਹੈਗਾ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਪਕਾਉਣਾ ਹੈਗਾ, ਜਿੱਦਾਂ ਡੋ ਵਾਂਗੂ। ਜਦੋਂ ਇਹ ਫਰਾਈ ਪੈਨ ਦੇ ਨਾਲ ਲੱਗਣੋਂ ਹਟ ਗਈ ਤੇ ਫਿਰ ਆਪਾਂ ਇਹਨੂੰ ਟਰੇ ਦੇ ਵਿੱਚ ਪਾ ਦੇਣਾ, ਪੇਪਰ ਤੇ ਜਾਂ ਪਾ ਦੇਣਾ। ਹਾਂਜੀ, ਆਪਣਾ ਜੀ ਇਹ ਮਿਸ਼ਰਣ ਜਿਹੜਾ ਬਣ ਗਿਆ ਹੈਗਾ ਆ, ਇਸ ਤਰ੍ਹਾਂ ਦਾ ਇਹ ਹੋਣਾ ਚਾਹੀਦਾ ਆ, ਫਰਾਈ ਪੈਨ ਦੇ ਨਾਲ ਨਹੀਂ ਲੱਗਣਾ ਚਾਹੀਦਾ, ਜਿੱਦਾਂ ਡੋ ਬਣਦੀ ਇਸ ਤਰ੍ਹਾਂ ਹੀ। ਹਾਂਜੀ, ਅੱਜ ਇਹ ਤੁਸੀਂ ਚੈੱਕ ਕਰਨਾ, ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਇੱਦਾਂ ਦੇਖ ਲਓ, ਜੇ ਇਹਦਾ ਬੋਲ ਜਿਹਾ ਇੱਦਾਂ ਬਣਦਾ ਹੈਗਾ, ਦਿਸ ਮੀਨ ਆਪਣੀ ਇਹ ਬਰਫੀ ਜਿਹੜੀ ਹੈ ਵਧੀਆ ਜੰਮ ਸਕਦੀ ਹੈਗੀ ਆ। ਹੁਣ ਆਪਾਂ ਇਹਨੂੰ ਟਰੇ ਦੇ ਵਿੱਚ ਪਾ ਲੈਣਾ ਹੈਗਾ ਆ। ਜਦੋਂ ਠੰਡਾ ਹੋ ਗਿਆ ਫਿਰ ਆਪਾਂ ਕਿਸੇ ਇਹਨੂੰ ਵੇਲਣੇ ਦੇ ਨਾਲ ਵੇਲ ਸਕਦੇ ਹੈਗੇ ਆ, ਜਿੱਦਾਂ ਥੋੜ੍ਹਾ ਜਿਹਾ ਇਹਨੂੰ ਹੋਰ ਸੌਫਟ ਕਰਕੇ ਫਿਰ ਬਰਫੀ ਆਪਾਂ ਜਮਾ ਸਕਦੇ ਹੈਗੇ ਆ। ਹੁਣ ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਕਰ ਲੈਣਾ। ਆਪਣਾ ਜੀ ਇਹ ਮਿਸ਼ਰਣ ਹੁਣ ਠੰਡਾ ਹੋ ਗਿਆ ਆ। ਹੁਣ ਆਪਾਂ ਇਹਨੂੰ ਆ ਜਿਹੜਾ ਬਟਰ ਪੇਪਰ ਹੈਗਾ, ਇਹ 'ਤੇ ਥੋੜ੍ਹਾ ਜਿਹਾ, ਹਾਂਜੀ, ਆਪਾਂ ਘਿਓ ਲਗਾਇਆ ਹੈਗਾ, ਤੁਸੀਂ ਮੇਕ ਸ਼ੋਰ ਇਹਨੂੰ ਗਰੀਸ ਕਰ ਲੈਣਾ। ਜਿਹੜੀ ਵੀ ਥਾਲੀ ਦੇ ਵਿੱਚ ਵੀ ਪਾਉਣਾ, ਤੁਸੀਂ ਥਾਲੀ ਵੀ ਗਰੀਸ ਕਰ ਲੈਣੀ ਹੈਗੀ ਆ। ਥੋੜ੍ਹਾ ਜਿਹਾ ਤੁਸੀਂ ਹੱਥਾਂ ਨੂੰ ਘਿਓ ਲਾ ਕੇ, ਕਿਉਂਕਿ ਇਹ ਬਹੁਤ ਛੇਤੀ, ਹਾਂਜੀ, ਜੰਮਣ ਲੱਗ ਜਾਂਦਾ ਹੈਗਾ ਮਿਸ਼ਰਣ ਜਿਹੜਾ ਹੈਗਾ ਆ। ਹਾਂਜੀ, ਆਪਾਂ ਇਹਨੂੰ ਇਸ ਤਰ੍ਹਾਂ ਜੀ ਇਹਨੂੰ ਪਾ ਲੈਣਾ ਹੈਗਾ, ਜਿਹੜਾ ਆਪਣਾ ਜੰਮਿਆ ਉਹ ਵੀ ਆਪਾਂ ਬਾਅਦ ਚ ਲਾਹ ਸਕਦੇ ਹਾਂ। ਬਹੁਤ ਜਲਦੀ ਨਹੀਂ ਤਾਂ ਇਹ ਜੰਮਣ ਲੱਗ ਜਾਂਦੀ ਹੈਗੀ ਆ। ਹਾਂਜੀ, ਇੱਦਾਂ ਆਪਾਂ ਇਹਨੂੰ ਪੇਪਰ ਦੇ ਨਾਲ ਹੀ ਥੋੜ੍ਹਾ ਜਿਹਾ ਮਲ ਸਕਦੇ ਹਾਂ ਇੱਦਾਂ ਕਰਕੇ। ਫਿਰ ਇਹ ਵਧੀਆ ਡੋ ਵਾਂਗੂ, ਹਾਂਜੀ, ਹੋ ਜਾਂਦਾ ਹੈਗਾ ਆ। ਕਿਉਂਕਿ ਗਰਮ ਹੁੰਦਾ ਹੈ, ਫਿਰ ਆਪਾਂ ਨੂੰ ਹੱਥਾਂ ਨੂੰ ਬਹੁਤ ਇਹ ਲੱਗਦਾ ਗਰਮ। ਥੋੜ੍ਹਾ ਜਿਹਾ ਕਰਕੇ ਫਿਰ ਆਪਾਂ ਇਹਨੂੰ ਵੇਲਣੇ ਨਾਲ ਵੇਲ ਦੇਣਾ, ਜਿੱਡੀ ਕੁ ਵੀ ਆਪਾਂ ਇਹਨੂੰ ਰੱਖਣਾ ਹੈਗਾ।
ਹਾਂਜੀ, ਜਿਹੜਾ ਵੇਲਣਾ ਵੀ ਆਪਾਂ ਉਹਨੂੰ ਵੀ ਥੋੜ੍ਹਾ ਜਿਹਾ ਇਦਾਂ ਗਰੀਸ ਕਰਨਾ ਹੈਗਾ ਘਿਓ ਲਾ ਕੇ, ਫਿਰ ਇਹ ਨਾਲ ਨਹੀਂ ਲੱਗਦਾ। ਹੁਣ ਆਪਾਂ ਇਹਨੂੰ ਵੀ ਇਸ ਤਰ੍ਹਾਂ ਇਹਨੂੰ ਪੀਸਜ਼ ਬਣਾ ਲੈਣੇ ਹੈਗੇ, ਜਿੱਡੇ ਕੁ ਵੀ ਆਪਾਂ ਰੱਖਣੇ ਹੈਗੇ ਇਹਦੀ ਸ਼ੇਪ। ਜਿੰਨੀ ਕੁ ਵੀ ਤੁਸੀਂ ਇਹਨੂੰ ਥਿਨ ਰੱਖਣਾ ਹੈਗਾ, ਪਤਲੀ ਕਰਨੀ ਆ, ਜਾਂ ਤੁਸੀਂ ਥੋੜ੍ਹੇ ਜਿਹੇ ਮੋਟੇ ਪੀਸ ਰੱਖਣੇ ਹੈਗੇ ਆ। ਫਿਰ ਆਪਾਂ ਇਹਨੂੰ ਪੇਪਰ ਦੇ ਉੱਤੇ ਜੀ ਰਹਿਣ ਦੇਣਾ ਹੈਗਾ। ਜਦੋਂ ਇਹ ਜੰਮ ਗਈ, ਫਿਰ ਆਪਾਂ ਇਹਦੇ ਪੀਸ ਜਿਹੜੇ ਹੈਗੇ ਆ ਕੱਟ ਲਾ ਦੇਣੇ ਹੈਗੇ। ਹਾਂਜੀ, ਇਸ ਤਰ੍ਹਾਂ ਜੀ ਹੁਣ ਆਪਾਂ ਇਹਨੂੰ ਰਹਿਣ ਦੇਣਾ, 1 ਘੰਟਾ ਪਿਆ ਰਹਿਣ ਦੇਣਾ ਓਵਰ ਕਾਊਂਟਰ ਤੇ। ਫਿਰ ਇਹ ਜੰਮ ਗਈ ਤੇ ਆਪਾਂ ਇਹਦੇ ਪੀਸਸ ਕੱਟ ਲੈਣੇ। ਆਪਾਂ ਜੀ ਜਿਹੜੀ ਪੀਨਟ ਹੈ, ਜਿਹੜੀ ਹੈਗੀ ਆਪਣੀ ਬਰਫੀ ਹੈ, ਇਹਦੇ ਉੱਤੇ ਥੋੜੇ ਵਰਕ ਲਾਉਣੇ ਆ। ਤੁਸੀਂ ਪਿਸਤਾ ਬਦਾਮ ਵੀ ਲਾ ਸਕਦੇ ਹੈਗੇ ਆ, ਕਿਉਂਕਿ ਪਹਿਲਾਂ ਲਾ ਦਈਏ ਤਾਂ ਫਿਰ ਵਧੀਆ ਲੱਗ ਜਾਂਦੇ ਹੈਗੇ ਆ। ਹਾਂਜੀ, ਇਹਦੇ ਨਾਲ ਇਹਦੀ ਬਹੁਤ ਹੀ ਜ਼ਿਆਦਾ ਫਿਰ ਆਪਾਂ ਨੂੰ ਲੁੱਕ ਵੀ ਵਧੀਆ ਲੱਗਦੀ ਹੈਗੀ ਆ। ਜੇ ਤੁਸੀਂ ਨਹੀਂ ਵੀ ਲਾਉਣਾ, ਇਹ ਪਾਰਟ ਤੁਸੀਂ ਸਕਿਪ ਕਰ ਸਕਦੇ ਆ। ਹਾਂਜੀ, ਆਪਾਂ ਜੀ ਇਹ ਮੂੰਗਫਲੀ ਦੀ ਜਿਹੜੀ ਬਰਫੀ ਬਣਾਈ ਹੈ, ਇਹਨੂੰ ਆਪਾਂ 1 ਘੰਟੇ ਲਈ ਇਸ ਤਰ੍ਹਾਂ ਜਮਾ ਕੇ ਰੱਖਿਆ ਸੀਗਾ। ਹੁਣ ਇਹ ਬਹੁਤ ਹੀ ਵਧੀਆ ਜੰਮ ਗਈ ਹੈਗੀ ਆ। ਜਿਹੜਾ ਇਹਦੇ ਥੱਲੇ ਪੇਪਰ ਸੀ, ਆਪਾਂ ਉਹ ਕੱਢ ਦਿੱਤਾ ਹੈਗਾ ਆ। ਹੁਣ ਆਪਾਂ ਇਹਦੇ ਜੀ ਪੀਸਸ ਕੱਟ ਕਰ ਲਏ। ਇਹਨੂੰ ਆਪਾਂ ਗਾਰਨਿਸ਼ ਕੀਤਾ ਹੈਗਾ ਆ ਵਰਕ ਲਗਾ ਕੇ। ਤੁਸੀਂ ਪਿਸਤਾ ਵੀ ਲਗਾ ਸਕਦੇ ਹੈਗੇ ਆ। ਜਿੱਦਾਂ ਦੇ ਵੀ ਤੁਸੀਂ ਪੀਸਸ ਬਣਾਉਣੇ, ਹੁਣ ਆਪਾਂ ਕੱਟ ਸਕਦੇ ਹੈਗੇ ਇਹਦੇ। ਹਾਂਜੀ, ਇਸ ਤਰ੍ਹਾਂ ਆਪਾਂ ਇਹਦੇ ਸਾਰੇ ਪੀਸਸ ਕੱਟ ਲੈਣੇ ਹੈਗੇ ਆ, ਜਿੱਦਾਂ ਦੀ ਵੀ ਆਪਾਂ ਬਣਾਉਣੀ ਹੈਗੀ ਆ ਸ਼ੇਪ ਇਹਦੀ। ਹਾਂਜੀ, ਆਪਣੀ ਜੀ ਇਹ ਬਰਫੀ ਜਿਹੜੀ ਹੈਗੀ ਆ, ਆਪਾਂ ਇਹਨੂੰ ਸਾਰੀ ਕੱਟ ਲਿਆ ਹੈਗੇ ਪੀਸਸ। ਹਾਂਜੀ, ਬਹੁਤ ਹੀ ਵਧੀਆ ਇਹ ਮਠਿਆਈ ਬਣੀ ਹੈਗੀ ਆ ਆਪਣੀ ਜਿਹੜੀ ਪੀਨਟ ਦੀ ਹੈਗੀ ਆ, ਮੂੰਗਫਲੀ ਦੀ। ਦੇਖੋ ਜੀ, ਬਹੁਤ ਹੀ ਵਧੀਆ, ਇਹਦਾ ਟੈਕਸਚਰ ਵੀ ਬਹੁਤ ਵਧੀਆ ਹੈਗਾ ਆ। ਐਨ ਕਾਜੂ ਕਤਲੀ ਵਰਗੀ ਇਹ ਹੈਗੀ ਆ। ਆਪਾਂ ਕਤਲੀ ਦੀ ਸ਼ੇਪ ਵਾਂਗ ਬਣਾਈ ਹੈਗੀ ਆ। ਤੇ ਹੁਣ ਜੀ ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਲੈਣਾ ਹੈਗਾ ਆ। ਹਾਂਜੀ, ਤੁਸੀਂ ਇਹਦੇ ਜਿੱਦਾਂ ਦੇ ਮਰਜ਼ੀ ਪੀਸ ਬਣਾ ਸਕਦੇ ਆ, ਵੱਡੇ ਵੀ ਬਣਾ ਸਕਦੇ ਆ, ਜੇ ਛੋਟੇ ਬਣਾਉਣੇ ਆ, ਜੇ ਤੁਸੀਂ ਰੈਗੂਲਰ ਮਠਾਈ ਵਾਂਗੂ ਬਣਾਉਣੇ ਆ ਤਾਂ ਬਹੁਤ ਹੀ ਵਧੀਆ ਜੀ। ਦੇਖੋ ਜੀ, ਇਹਦੇ ਕਤਲੀ ਵਰਗੀ ਆ, ਕਾਜੂ ਕਤਲੀ ਸੇਮ ਹੀ ਲੱਗਦੀ ਹੈਗੀ ਆ। ਆਪਾਂ ਇਹਦੇ ਵਿੱਚ ਕੋਈ ਵੀ ਘਿਓ ਨਹੀਂ ਯੂਜ਼ ਕੀਤਾ ਹੈਗਾ, ਕਿਉਂਕਿ ਪੀਨਟ ਦੇ ਵਿੱਚ ਆਲਰੇਡੀ ਬਹੁਤ ਤੇਲ ਨਿਕਲਦਾ ਹੈਗਾ ਆ। ਇਹਦੇ ਵਿੱਚ ਜੀ ਬਹੁਤ ਹੀ ਜ਼ਿਆਦਾ, ਹਾਂਜੀ, ਪ੍ਰੋਟੀਨ ਹੁੰਦੀ ਆ ਤੇ ਆਪਾਂ ਨੂੰ ਜ਼ਰੂਰ ਮੂੰਗਫਲੀ ਯੂਜ਼ ਕਰਨੀ ਚਾਹੀਦੀ ਹੈਗੀ ਆ। ਇਹ ਬਹੁਤ ਵਧੀਆ ਜੀ ਮਠਿਆਈ ਬਣੀ, ਬਹੁਤ ਸਵਾਦਿਸ਼ਟ ਬਣੀ ਆ। ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।